ਐਵਰੀਵਨ, ਆਪਾਂ ਆਪਣਾ ਮਾਰਨਿੰਗ ਦੀ ਜਿਹੜੀ ਏ ਫਰੈਸ਼ ਐਨਰਜੀ ਡਰਿੰਕ ਆ, ਟੀ ਲੈ ਰਹੇ ਹਾਂ। ਡੇ 2 ਅੱਜ ਸਾਡਾ। ਘੈਂਟ ਜਿਹਾ ਵੈਦਰ ਹੈ ਨਾ, ਠੰਡ ਲੱਗ ਰਹੀ ਹੈ ਪੂਰੀ। ਪੰਜਾਬ ਦੇ ਵਿੱਚ ਗਰਮੀ ਆ, ਫੈਨ ਚੱਲ ਰਹੇ ਆ, ਬਟ ਇੱਥੇ ਰਾਤ ਮੈਨੂੰ ਦੋ ਕੰਬਲ ਲੈ ਕੇ ਪੈਣਾ ਪਿਆ, ਬਹੁਤ ਜ਼ਿਆਦਾ ਠੰਡ ਆ ਨਾ। ਤਾਂ ਇੱਕਦਮ ਮੌਸਮ ਮੀਂਹ ਵਾਲਾ ਹੋ ਜਾਂਦਾ ਵਾ, ਕੂਲ ਵੈਦਰ ਹੋ ਜਾਂਦਾ ਵਾ। ਹੁਣ ਅਸੀਂ ਰੈਡੀ ਹੋਣਾ, ਸੈਕੰਡ ਡੇ ਅੱਜ ਟ੍ਰੇਨਿੰਗ ਦਾ ਔਰ ਹਲ ਐਕਟੀਵਿਟੀ ਵੀ ਹੈਗੀ ਹੈ। ਹਲ ਐਕਟੀਵਿਟੀ ਦੇ ਵਿੱਚ ਅਸੀਂ ਵਰਕਆਊਟ ਕਰਾਂਗੇ। ਜਿੰਨੇ ਵੀ ਪਰਸਨਸ ਆ, 200 ਅਬਵ ਪਰਸਨਸ ਨੇ ਜੋ ਕੁਝ ਲੋਕਾਂ ਦੀ ਮਦਦ ਕਰਕੇ ਇੱਥੇ ਆਏ ਹੋਏ ਨੇ ਸਿੱਖਣ ਦੇ ਲਈ, ਆਪਣੇ ਆਪ ਨੂੰ ਅਪਡੇਟ ਕਰਨ ਦੇ ਲਈ, ਉਹ ਸਾਰੇ ਮਿਲ ਕੇ ਵਰਕਆਊਟ ਕਰਨਗੇ। ਮੈਂ ਤੁਹਾਨੂੰ ਦਿਖਾਨੀ ਆ ਸਾਰਿਆਂ ਨੂੰ। ਇਹ ਸਾਰੇ ਪਰਸਨਸ ਜਿਹੜੇ ਇੱਥੇ ਖੜੇ ਆ, ਵਰਕਆਊਟ ਕਰਨ ਲਈ ਖੜੇ ਆ। ਉਹ ਪਿੱਛੇ ਜਾ ਕੇ ਉੱਧਰ ਵਰਕਆਊਟ ਹੋਣਾ ਉਹ ਉੱਥੇ। ਮੇਰੀ ਚਾਹ, ਸਾਡੀ ਚਾਹ ਕਿਤੇ ਵੀ ਕੈਰੀ ਕਰ ਸਕਦੇ ਹਾਂ ਅਸੀਂ, ਹਨਾ। ਯੈਸ, ਤਾਂ ਮਾਰਨਿੰਗ ਦਾ ਵਰਕਆਊਟ ਚੱਲ ਰਿਹਾ ਵਾ। ਜਿੰਨੇ ਪਰਸਨ ਟ੍ਰੇਨਿੰਗ ਲੈਣ ਆਏ ਸੀ, ਸਾਰੇ ਵਰਕਆਊਟ ਕਰ ਰਹੇ ਆ। ਹਰ ਇੱਕ ਏਜ ਦਾ ਪਰਸਨ ਆ ਜਿਹੜਾ ਵਰਕਆਊਟ ਕਰ ਰਿਹਾ। ਬਹੁਤ ਅਮੇਜ਼ਿੰਗ ਤਰੀਕੇ ਨਾਲ ਸਾਡਾ ਵਰਕਆਊਟ ਸੈਸ਼ਨ ਚੱਲ ਰਿਹਾ ਵਾ। ਅਸੀਂ ਹੈਲਥ ਐਂਡ ਵੈਲਥ ਦੋਨੋਂ ਓਪਰਚੁਨਿਟੀ ਦੇ ਵਿੱਚ ਕੁਝ ਲੋਕਾਂ ਦੇ ਗਰੋ ਕਰਨ ਦੇ ਵਿੱਚ ਮਦਦ ਕਰਦੇ ਹਾਂ। ਕਿੰਨਾ ਵਧੀਆ ਲੱਗ ਰਿਹਾ ਨਾ ਪਹਾੜਾਂ ਦੇ ਵਿੱਚ ਵਰਕਆਊਟ, ਵਾਓ! ਇਹ ਸਾਡੇ ਹੋਟਲ ਦਾ ਘੈਂਟ ਜਿਹਾ ਵਿਊ ਆ, ਵਾਓ!
ਐਸੀ ਤਾਂ ਨਹੀਂ ਆਇਆ।
Please join me. First of all, fast, fast, fast. And with due respect, our wait. With due respect, with due respect, our president member, please welcome on the stage. Right, ਕਿੰਨੇ ਘੰਟੇ ਹੋ ਗਏ ਬੋਲਦੇ ਨੂੰ, ਕਿੰਨੇ ਘੰਟੇ? What energy, what energy! ਜ਼ੋਰਦਾਰ ਕਲੈਪਿੰਗ ਹੋਣੀ ਨਾਲ ਮੈਂ ਵਨ ਇੱਕ ਵਾਰ ਫੇਰ our guest speaker, one by one, president member and soon to be chairman club member, Devinder Sahib, please welcome on the stage. Are you
ਤਾਂ ਹੁਣ ਅਸੀਂ ਵਾਪਸ ਜਾ ਰਹੇ ਹਾਂ। ਤਾਂ ਸਾਰੇ ਵੀਡੀਓ ਦੇਖੀ ਤੁਸੀਂ, 2 ਦਿਨ ਅਸੀਂ ਬਹੁਤ ਅਮੇਜ਼ਿੰਗ ਤਰੀਕੇ ਦੇ ਨਾਲ ਇੰਜੋਏ ਕੀਤਾ। ਤੁਸੀਂ ਵੀ ਪਿਆਰ ਦੇ ਰਹੇ ਹੋ ਬਹੁਤ ਵਧੀਆ, ਜਿਹੜਾ ਸਾਰੀ ਵੀਡੀਓ ਨੂੰ ਐਂਡ ਤੱਕ ਦੇਖ ਰਹੇ ਹੋ। ਬਹੁਤ ਸਾਰੇ ਪਰਸਨ ਆ, ਜਦੋਂ ਮੈਂ ਮੈਟ੍ਰਿਕਸ ਕੱਢ ਕੇ ਦੇਖਦੀ ਹਾਂ ਤਾਂ ਉਹ ਸਟਾਰਟ ਤੇ ਐਂਡ ਹੀ ਦੇਖਦੇ ਆ ਨਾ। ਜ਼ਿਆਦਾਤਰ ਲੋਕ ਨਹੀਂ ਸਕਿਪ ਕਰ ਕਰਕੇ ਦੇਖਦੇ ਆ। ਅਗਰ ਤੁਸੀਂ ਸਾਰੀ ਵੀਡੀਓ ਦੇਖੋਗੇ, ਸਾਨੂੰ ਬਹੁਤ ਵਧੀਆ ਲੱਗੂਗਾ। ਯੈਸ, ਮੇਰੇ ਨਾਲ ਨੇ ਗਗਨ ਮੈਡਮ।
ਅਗਰ ਤੁਸੀਂ ਸਾਰੀ ਵੀਡੀਓ ਨੂੰ ਦੇਖਦੇ ਹੈਗੇ ਹੋ, ਤੁਹਾਨੂੰ ਉਹਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਦੇਖਣ ਨੂੰ ਮਿਲਣਗੀਆਂ, ਰਾਈਟ? ਬਹੁਤ ਸਾਰੇ ਲੋਕ ਸੋਚਦੇ ਆ ਪਤਾ ਨਹੀਂ ਕੀ ਘੁੰਮਦੇ ਰਹਿੰਦੇ ਆ, ਪਤਾ ਨਹੀਂ ਇਹ ਕੀ ਕਰਦੇ ਆ। ਜਿਹੜੀ ਸਾਡੀ ਲਾਈਫ ਹੈਗੀ ਆ ਨਾ, ਇਹਦੇ ਵਿੱਚ ਕੀ ਅਸੀਂ ਆਪਣੀ ਹੈਲਥ ਨੂੰ ਵੀ ਪ੍ਰਾਇੋਰਟੀ ਦਿੰਦੇ ਹੈਗੇ ਆ, ਰਾਈਟ? ਘੁੰਮਣਾ ਫਿਰਨਾ, ਲੋਕਾਂ ਦੀ ਹੈਲਪ, ਬੜਾ ਹੀ ਕੁਛ ਹੈਗਾ ਵਾ। ਸੋ ਅਗਰ ਤੁਸੀਂ ਵੀ ਇਹ ਲਾਈਫ ਨੂੰ ਇੰਜੋਏ ਕਰਨਾ ਚਾਹੁੰਦੇ ਹੈਗੇ ਹੋ, ਰਾਈਟ, ਸੋ ਤੁਸੀਂ ਕਮੈਂਟ ਕਰੋ, ਤਾਂ ਆਪਾਂ ਤੁਹਾਨੂੰ ਹੈਲਪ ਕਰਾਂਗੇ।
ਲਾਈਕ ਕਰੋ, ਸਬਸਕ੍ਰਾਈਬ ਵੀ ਕਰੋ।
ਹਾਂ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕਰੋਗੇ, ਬੈਲ ਆਈਕਨ ਨੂੰ ਨਹੀਂ ਪ੍ਰੈਸ ਕਰੋਗੇ, ਤਾਂ ਤੁਹਾਡੇ ਕੋਲ ਸਾਡੀ ਵੀਡੀਓ ਪਹੁੰਚੇਗੀ ਨਹੀਂ, ਜਾਂ ਜੇ ਪਹੁੰਚੂਗੀ ਵੀ ਤਾਂ ਲੇਟ ਪਹੁੰਚੂਗੀ, ਤੁਹਾਨੂੰ ਪਤਾ ਹੀ ਨਹੀਂ ਚੱਲੇਗਾ ਹਨਾ ਕਿ ਸਾਡਾ ਵਲੌਗ ਆ ਚੁੱਕਿਆ ਆ। ਤਾਂ ਸਾਰੇ ਜਣੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਅਗਰ ਤੁਹਾਨੂੰ ਨਹੀਂ ਜ਼ਰੂਰਤ ਹੈਗੀ ਸਾਡੇ ਵਲੌਗਸ ਦੇ ਵਿੱਚ, ਤੁਹਾਨੂੰ ਇਹ ਨਹੀਂ ਕਿ ਇਕੱਲੇ ਤੁਹਾਡੇ ਨਾਲ ਗੱਲਾਂ ਮਾਰ ਕੇ ਮੁੜ ਜਾਂਗੇ ਹਨਾ। ਸਾਡੇ ਵਲੌਗਸ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਵੀ ਮਿਲਣਗੀਆਂ, ਔਰ ਅਗਰ ਤੁਸੀਂ ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਕਰਦੇ ਹੈਗੇ ਹੋ, ਸ਼ਾਇਦ ਉਹਨਾਂ ਦੀ ਲਾਈਫ ਦੇ ਵਿੱਚ ਕੋਈ ਨਾ ਕੋਈ ਚੇਂਜ ਆ ਜਾਵੇ ਹਨਾ। ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਵੱਡੇ ਬਦਲਾਅ ਆ ਸਕਦੇ ਆ। ਇਹ ਸਿਰਫ ਤੁਹਾਡੇ ਤੇ ਡਿਪੈਂਡ ਕਰਦਾ, ਰਾਈਟ? ਹਾਂਜੀ ਬਲਜੀਤ ਜੀ।
ਅੱਜ ਬਲਜੀਤ ਮੈਡਮ ਦੀ ਬੇਟੀ ਦਾ ਬਰਥਡੇ ਹੈ। ਕਮੈਂਟ 'ਚ ਸਾਰੇ ਹੈਪੀ ਬਰਥਡੇ ਮਨਰੂਪ ਜ਼ਰੂਰ ਲਿਖਿਓ ਨਾ। ਬਲਜੀਤ ਮੈਮ, YouTube family ਨੂੰ ਪਾਰਟੀ ਦੇਣੀ ਆ ਆਪਾਂ।
ਹਾਂਜੀ, ਜ਼ਰੂਰ ਮੈਮ। ਤੁਸੀਂ ਮੈਮ ਦਾ ਇਹ ਵਲੌਗ ਜ਼ਰੂਰ ਦੇਖਿਓ। ਜੋ ਅਸੀਂ ਬਿਜ਼ਨਸ ਕਰ ਰਹੇ ਹਾਂ, ਉਹਦੇ ਵਿੱਚ ਸਿਰਫ ਇਹ ਨਹੀਂ ਕਿ ਤੁਹਾਨੂੰ ਕੱਲੀ ਹੈਲਥ ਮਿਲਦੀ ਹੈ, ਵੈਲਥ ਵੀ ਮਿਲਦੀ ਹੈ, ਇੰਜੋਇਮੈਂਟ ਵੀ ਮਿਲਦੀ ਹੈ, ਬਹੁਤ ਕੁਝ ਮਿਲਦਾ। ਇਸ ਵਲੌਗ ਨੂੰ ਦੇਖੋ, ਸਮਝੋ ਤੇ ਕੋਸ਼ਿਸ਼ ਕਰੋ ਸਾਡੇ ਨਾਲ ਜੁਆਇਨ ਕਰਨ ਦੀ।
ਔਰ ਸਭ ਤੋਂ ਜ਼ਿਆਦਾ ਜ਼ਰੂਰੀ ਕੀ ਹੈਗਾ ਅੱਜ ਦੇ ਟਾਈਮ ਦੇ ਵਿੱਚ, ਪਤਾ ਕੀ ਹੈ? ਜਿਹੜੇ ਸਾਡੇ ਰਿਸ਼ਤੇ ਹੈਗੇ ਆ ਨਾ, ਸਾਡੇ ਭਾਵੇਂ ਫੈਮਿਲੀ ਹੈਗੀ ਆ, ਸਾਡੇ ਦੋਸਤ ਮਿੱਤਰ ਹੈਗੇ ਨੇ, ਸਾਡੇ ਰਿਸ਼ਤੇ ਸਾਡੇ ਤੋਂ ਬੜੇ ਜ਼ਿਆਦਾ ਦੂਰ ਜਾ ਰਹੇ ਨੇ। ਇਹਦਾ ਇੱਕੋ ਇੱਕ ਕਾਰਨ ਹੈਗਾ ਵਾ
ਪੈਸਾ।
ਪੈਸਾ ਵੀ, ਔਰ ਜਿਹੜੀ ਆਪਣੇ ਸਾਰਿਆਂ ਦੇ ਹੱਥਾਂ ਦੇ ਵਿੱਚ ਬਿਮਾਰੀ ਆ ਹਨਾ, ਕਿਸੇ ਕੋਲ ਕਿਹੜੀ ਕੰਪਨੀ ਆ, ਕਿਸੇ ਕੋਲ ਕਿਹੜੀ ਕੰਪਨੀ ਆ। ਤਾਂ ਜਿਹੜਾ ਸਾਡਾ ਸਿਸਟਮ ਹੈਗਾ, ਜਿਹੜੀ ਸਾਡੀ ਲੀਡਰਸ਼ਿਪ ਆ, ਜਿਹੜੇ ਸਾਡੇ ਇਵੈਂਟ ਆ, ਇਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਫੋਕਸ ਕੀਤਾ ਜਾਂਦਾ ਤੁਹਾਡੇ ਰਿਲੇਸ਼ਨਸ਼ਿਪ ਤੇ ਹਨਾ, ਕਿਉਂਕਿ ਜਿੰਨੇ ਮਜ਼ਬੂਤ ਤੁਹਾਡੇ ਰਿਸ਼ਤੇ ਹੋਣਗੇ, ਉਨੇ ਮਜ਼ਬੂਤ ਤੁਸੀਂ ਹੋਵੋਗੇ, ਔਰ ਜਿੰਨੇ ਮਜ਼ਬੂਤ ਤੁਸੀਂ ਹੋਵੋਗੇ, ਉਨੇ ਜ਼ਿਆਦਾ ਤੁਸੀਂ ਲੋਕਾਂ ਦੀ ਮਦਦ ਕਰ ਸਕੋਗੇ। ਯੈਸ, ਹਾਂਜੀ।
ਤਾਂ ਹੁਣ ਨਾਲ ਰਜਿੰਦਰ ਸਰ ਨੇ, ਨਰਿੰਦਰ ਮੈਮ ਆ, ਇੱਕ ਦੋ ਵਰਡਸ ਆਪਾਂ ਉਹਨਾਂ ਤੋਂ ਵੀ ਸੁਣਾਂਗੇ। ਉਹ ਬੈਕ ਫੇਸ ਤਾਂ ਸ਼ਾਇਦ ਨਾ ਕਰ ਪਾਉਣ ਕਿਉਂਕਿ ਰਜਿੰਦਰ ਸਰ ਡਰਾਈਵ ਕਰ ਰਹੇ ਨੇ, ਨਰਿੰਦਰ ਮੈਮ ਥੋੜਾ ਜਿਹਾ ਸ਼ਾਈ ਨੇਚਰ ਦੇ ਆ, ਬਟ ਫਿਰ ਵੀ ਆਪਾਂ ਉਹਨਾਂ ਦਾ ਐਕਸਪੀਰੀਅੰਸ ਵੀ ਲਵਾਂਗੇ ਨਾ। ਤਾਂ ਇਹ ਮੇਰੇ YouTube family ਸੁਣਨਾ ਚਾਹੁੰਦੀ ਆ, ਉਹ ਕੀ ਦੱਸਣਗੇ ਦੇਖਦੇ ਆ, ਸਰਪ੍ਰਾਈਜ਼।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਜਿਹੜਾ ਬਲੌਗ ਬਣਾਇਆ ਹੈ ਮੈਡਮ ਨੇ, ਇਹ ਬਲੌਗ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ। ਇਸ ਨੂੰ ਜ਼ਰੂਰ ਦੇਖਿਓ ਤੇ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਦਾ ਬਟਨ ਦਬਾਇਓ ਤੇ ਇਸ ਨੂੰ ਜਲਦੀ ਤੋਂ ਜਲਦੀ ਤੁਹਾਡੇ ਕੋਲ ਜੋ ਵੀਡੀਓ ਪਹੁੰਚ ਸਕੇ। ਧੰਨਵਾਦ।
ਹਾਂਜੀ ਨਰਿੰਦਰ ਮੈਮ, ਕੀ ਕਹਿਣਾ ਚਾਹੋਗੇ ਤੁਸੀਂ? ਇਹ ਕਹਿੰਦੇ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ, ਕਿਉਂਕਿ ਇਹ ਨਾ ਤਾਂ ਲਾਈਕ ਕਰਦੇ ਪਏ ਆ, ਨਾ ਸਾਡੇ ਵਲੌਗ ਨੂੰ ਅੱਛੇ ਤਰੀਕੇ ਦੇ ਨਾਲ ਦੇਖਦੇ ਪਏ ਆ ਹਨਾ। ਸੋ ਇਹਨਾਂ ਦੀ ਇੱਕੋ ਹੀ ਡਿਮਾਂਡ ਆ। ਸੋ ਅਗਰ ਤੁਸੀਂ ਪੂਰੇ ਪ੍ਰੋਪਰ ਤਰੀਕੇ ਦੇ ਨਾਲ ਇਸ ਵਲੌਗ ਨੂੰ ਦੇਖੋਗੇ ਤਾਂ ਅਗਲੇ ਵਲੌਗ ਦੇ ਵਿੱਚ ਇਹ ਆਪਣੇ ਵਿਚਾਰ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਨਗੇ ਹਨਾ।
ਵਿਚਾਰ ਜ਼ਰੂਰ ਪੇਸ਼ ਕਰੋ।
ਔਰ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਦਿਓ ਤਾਂ ਕਿ ਆਪਣੇ 200 ਪੂਰੇ ਹੋ ਜਾਣ। ਯੈਸ।
ਹਾਂਜੀ।
ਯੈਸ, ਇੱਕ ਹੁਣ ਅਸੀਂ ਡਾਇਲੋਗ ਸਿੱਖ ਕੇ ਆਏ ਆ, ਉਹ ਤੁਹਾਨੂੰ ਦੱਸਾਂਗੇ ਅਸੀਂ।
ਥੋੜੇ ਟਾਈਮ ਤੱਕ।
ਜਿਹੜੇ ਲੋਕਾਂ ਨੇ ਮੀਟਿੰਗ ਮਿਸ ਕਰਤੀ, ਉਹ ਨਹੀਂ ਆਏ, ਤਾਂ ਉਹਨਾਂ ਲਈ ਅਸੀਂ ਇੱਕ ਡਾਇਲੋਗ ਬੋਲਣਾ ਚਾਹੁੰਦੇ ਆ। ਜਿਹੜੀ ਮੀਟਿੰਗ ਤੇ ਅਸੀਂ ਜਾ ਕੇ ਆਏ, ਜਿਹੜੇ ਨਹੀਂ ਆਏ, ਬਹੁਤ ਲੋਕਾਂ ਨੂੰ ਅਸੀਂ ਮਿਸ ਕੀਤਾ, ਤਾਂ ਉਹ ਡਾਇਲੋਗ ਸੁਣੋ। 1 2 3। ਓਹੋ,
ਓਹ।
ਓਹੋ, ਮਤਲਬ ਉਹਨਾਂ ਨੇ ਬਹੁਤ ਕੁਝ ਮਿਸ ਕਰਤਾ। ਇੰਨਾ ਘੈਂਟ ਮਤਲਬ ਸੀਗਾ ਨਾ 2 ਦਿਨ ਦਾ ਇਵੈਂਟ ਜਿਹੜਾ ਉਹਨਾਂ ਨੇ ਮਿਸ ਕਰਤਾ। ਵਾਓ। ਤਾਂ ਮਿਲਦੇ ਆ ਨੈਕਸਟ ਵੀਡੀਓ ਦੇ ਨਾਲ। Stay tuned, like, comment, subscribe ਜ਼ਰੂਰ ਕਰਨਾ। Bye bye everyone, God bless you all.
ਅਸੀਂ ਪਹੁੰਚ ਜਾਣਾ ਹੈਗਾ ਥੋੜੇ ਟਾਈਮ ਤੱਕ ਘਰ, ਤੇ ਹੁਣ ਅਸੀਂ ਤੁਹਾਨੂੰ ਮਿਲਾਂਗੇ ਕੱਲ ਦੇ ਵਲੌਗ ਦੇ ਵਿੱਚ, ਰਾਈਟ? Thank you.
Are you excited everyone? ਕੀ ਤੁਸੀਂ ਸਾਰੇ ਲੋਕਾਂ ਨੇ ਆਪਣੀ ਨੈਕਸਟ ਲੀਡਰਸ਼ਿਪ ਟ੍ਰੇਨਿੰਗ ਦੀ ਟਿਕਟ ਬੁੱਕ ਕਰਵਾ ਲਈ? Very good.
ਅਸੀਂ ਆ ਰਹੇ ਸੀਗੇ ਕਸੌਲੀ ਤੋਂ ਵਾਪਸ। ਸੋ ਅਸੀਂ ਆ ਰਹੇ ਸੀਗੇ ਕਸੌਲੀ ਤੋਂ ਵਾਪਸ ਤੇ ਇਹ ਹੈਗਾ ਵਾ ਦੋਰਾਹੇ ਵਾਲੀ ਨਹਿਰ ਵਾਲਾ ਰੋਡ, ਰਾਈਟ? ਸੋ ਇੱਥੇ ਸਾਡੀ ਗੱਡੀ ਦਾ ਟਾਇਰ ਫਟ ਗਿਆ। ਸੋ ਅਸੀਂ ਸਮਾਨ ਸਾਰਾ ਖਿਲਾਰ ਕੇ ਬੈਠੇ ਹੋਏ ਆ ਆਪਣਾ, ਹਨਾ?
ਆਪਾਂ ਵੀ ਸਰਕਾਰ ਤੇ ਪਾਈਏ ਉੱਥੇ ਕੰਮ।
ਇੱਧਰ ਦੇਖ ਲਓ, ਪੰਜਾਬ ਪੁਲਿਸ ਨੇ ਆਪਣੇ ਕੋਟ ਕਾਰਡ ਲਾਤੇ, ਟਾਇਰ ਚੇਂਜ ਕਰਨ ਲੱਗੇ ਹੋਏ ਆ। ਹਾਂਜੀ, ਐਕਸਾਈਟਡ?
ਯੈਸ। ਜਦੋਂ ਚੈਲੰਜ ਆਉਂਦੇ ਆ ਨਾ, ਅਸੀਂ ਚੈਲੰਜ ਨੂੰ ਹੱਸ ਕੇ ਸਵੀਕਾਰ ਕਰਦੇ ਆ।
ਹਾਂਜੀ।
ਨਿੱਕੀਆਂ ਮੋਟੀਆਂ ਮੁਸੀਬਤਾਂ ਨੂੰ ਤਾਂ ਅਸੀਂ ਹੱਸ ਕੇ ਜਰ ਲੈਂਦੇ ਹਾਂ।
ਹਾਂਜੀ,
ਹੈਲੋ ਹੈਲੋ, ਇੱਧਰ ਕਰੀ। ਇਹਨਾਂ ਨੇ ਬੋਲਣਾ ਨਹੀਂ ਸੀ, ਮੇਰੇ 200 ਸਬਸਕ੍ਰਾਈਬਰ ਤੇ ਬੋਲਣਾ ਸੀ, ਉਹ ਪਹਿਲਾਂ ਹੀ ਬੋਲ ਪਏ।
ਇੱਧਰ ਆਪਣੇ ਸਰਦਾਰ ਜੀ ਨਾਲ ਗੱਲ ਕਰ ਰਹੇ ਆ। ਸਾਡੇ ਪਿੱਛੇ ਵੀ ਇੱਕ ਗੱਡੀ ਆ ਰਹੀ ਸੀਗੀ, ਉਹਨਾਂ ਦੀ ਵੀ ਸੇਮ ਪ੍ਰੋਬਲਮ ਹੈਗੀ ਆ ਨਾ, ਉਹਨਾਂ ਦੇ ਵੀ ਗੱਡੀ ਦਾ ਟਾਇਰ ਫਟ ਗਿਆ।
ਪੁਲ ਦੇ ਉੱਪਰ ਹੈ ਜੀ।
ਸੋ ਅਗਰ ਤੁਸੀਂ ਇਹ ਵਾਲੇ ਰੋਡ ਤੋਂ ਆ ਰਹੇ ਹੈਗੇ ਹੋ ਰਾਤ ਬਰਾਤੇ ਤਾਂ ਹੌਲੀ ਆਇਆ ਕਰੋ, ਰਾਈਟ? ਕਿਉਂਕਿ ਅਗਰ ਰਾਤ ਨੂੰ ਇਹ ਪ੍ਰੋਬਲਮ ਆਉਂਦੀ ਹੈਗੀ ਆ ਤਾਂ ਬੜਾ ਜ਼ਿਆਦਾ ਮਤਲਬ ਮੁਸ਼ਕਿਲ ਹੋ ਜਾਂਦਾ ਨਾ। ਸੋ ਕੋਸ਼ਿਸ਼ ਕਰਿਆ ਕਰੋ ਕਿ ਗੱਡੀ ਨੂੰ ਥੋੜਾ ਸਲੋ ਚਲਾਇਆ ਕਰੋ ਤਾਂ ਕਿ ਆਪਾਂ ਆਪਣੀ ਵੀ ਸੇਫਟੀ ਦਾ ਧਿਆਨ ਰੱਖ ਪਾਈਏ ਔਰ ਦੂਸਰੇ ਲੋਕਾਂ ਦੀ ਵੀ, ਹਨਾ? ਹਾਂਜੀ,
ਹਾਂਜੀ,
ਕੀ ਕਹਿੰਦੇ ਸਿੱਖ ਸਾਹਿਬ?
ਦੇਖੋ ਸਾਹਿਬ ਕਹਿੰਦੇ ਕਰੋ ਇੰਜੋਏ, ਚੈਲੰਜ ਤਾਂ ਆਉਂਦੇ ਹੀ ਰਹਿੰਦੇ ਆ ਕਹਿੰਦੇ।
ਹਾਂ, ਪਤਾ ਕੀ ਹੈ, ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਨਾ ਕੋਈ ਵੀ ਚੈਲੰਜ ਆਉਂਦਾ ਹੈਗਾ, ਸਾਨੂੰ ਬੜੀਆਂ ਸਾਰੀਆਂ ਚੀਜ਼ਾਂ ਸਿਖਾ ਕੇ ਜਾਂਦਾ ਹੈਗਾ, ਹਨਾ? ਹਾਂਜੀ, ਕੀ ਹਾਲ ਚਾਲ ਜੇ ਦੋਸਤੋ?
ਠੀਕ ਠਾਕ ਜੇ।
ਬੋਲ ਕੇ ਦੱਸਦੇ ਨੇ ਵੀ ਜਿਹੜਾ ਵੀ ਕੋਈ ਬਚ ਕੇ ਆਵੇ ਉਸ ਪੁਲ ਤੇ।
ਮੈਂ ਦੱਸਤਾ।
ਟੋਇਆ ਖਤਰਨਾਕ ਆ, ਪਰ ਅਸੀਂ ਤਾਂ ਹੱਸ ਕੇ ਸਵੀਕਾਰ ਕਰ ਲਿਆ। ਇੱਕ ਹੋਰ ਆ ਗਈ ਗੱਡੀ, ਉਹ ਦੇ ਉਹ ਵੀ ਡਿੱਗੀ ਟੋਏ 'ਚ।
ਓਏ ਇੱਕ ਹੋਰ, ਇਹ ਵੀ ਮੈਨੂੰ
ਬਚ ਗਈ।
ਹੈਲਪ ਵਾਲੇ ਆ, ਹੈਲਪ ਵਾਲੇ ਆ।
ਲੱਗਦਾ। ਅੱਛਾ,
ਪੈਂਚਰ ਲੱਗ ਗਿਆ। ਨਹੀਂ, ਠੀਕ ਠਾਕ। ਪੈਂਚਰਾਂ ਵਾਲੇ ਵੀ ਅਸੀਂ ਆਪ ਹੀ ਬਣ ਜਾਂਦੇ ਹੁੰਦੇ ਆ। ਮਤਲਬ ਜੇ ਮੈਂ ਫੋਰਚੂਨਰ ਲੈ ਲਈ, ਚੱਲ ਹੁਣ ਤਾਂ ਮੇਰੇ ਕੋਲ ਇੱਕ ਹੋਰ ਗੱਡੀ ਹੈ ਛੋਟੀ, ਜੇ ਮੈਂ ਫੋਰਚੂਨਰ ਲੈ ਲਈ ਮੈਨੂੰ ਟਾਇਰ ਜੋੜਨਾ ਤਾਂ ਆਉਣਾ ਚਾਹੀਦਾ, ਮੈਂ ਤਾਂ ਸਾਈਡ ਤੇ ਉਤਰ ਕੇ ਕੱਢ ਦੂੰ।
ਨਹੀਂ ਸਿੱਖਣਾ ਚਾਹੀਦਾ ਤੇਰੀ ਤਾਂ।
ਨਾ ਮੈਨੂੰ ਜੈਕ ਲਾਉਣਾ ਆਉਂਦਾ, ਨਾ ਮੈਨੂੰ ਟਾਇਰ ਲਾਉਣਾ
ਓਹੋ,
ਉਹ
ਆਉਂਦਾ।
ਤੇਰੀ ਹੈਲਪ ਕਰਨ ਨੂੰ ਅੱਗੇ ਬਹੁਤ ਸਾਰੇ ਲੋਕ ਆਉਣਗੇ।
ਫਿਰ ਪਤਾ ਲੋਕਾਂ ਨੇ ਕੀ ਕਹਿਣਾ, ਪਾਪਾ ਦੀ ਪਰੀ ਫੋਰਚੂਨਰ ਲਈ ਫਿਰਦੀ।
ਬਹੁਤ ਸਾਰੇ ਲੋਕ ਤੇਰੇ ਕੋਲ ਆਉਣਗੇ।
ਟਾਇਰ ਜੋੜਨਾ ਨਹੀਂ ਆਇਆ ਪਾਪਾ ਦੀ ਪਰੀ ਨੂੰ।
ਨਹੀਂ ਨਹੀਂ, ਬਹੁਤ ਸਾਰੇ ਲੋਕ ਹੈਲਪ ਕਰਨ ਲਈ ਆਉਣਗੇ ਤੇਰੇ।
ਪਾਪਾ ਕੀ ਪਰੀ ਰੋਡ ਪੇ ਖੜੀ, ਪਾਪਾ ਕੀ ਪਰੀ ਰੋਡ ਪੇ ਖੜੀ।
ਪਾਪਾ ਦੀ ਪਰੀ ਨੂੰ ਨੀ ਕਿਸੇ ਨੇ ਖੜਨ ਦੇਣਾ।
ਪਾਪਾ ਦੀ ਪਰੀ ਨੂੰ ਨਹੀਂ ਖੜਨ ਦੇਣਾ ਲੋਕਾਂ ਨੇ, ਹੱਥੋਂ ਦੀ ਟਾਇਰ ਕਰ ਦੇਣਾ।
ਪਾਪਾ ਕੀ ਪਰੀ ਰੋਡ ਤੇ ਖੜੀ ਕਹਿਣਗੇ।
ਚਲੋ ਜੀ, ਆਪਾਂ ਸਮਾਨ ਰੱਖੀਏ ਯਾਰ ਆਪਣਾ ਗੱਡੀ 'ਚ।
ਇਹ ਰੁਕ ਜਾ, ਟਾਇਰ ਨਹੀਂ ਰੱਖਣਾ।
ਹਲੇ ਨਹੀਂ, ਪਹਿਲਾਂ ਟਾਇਰ ਰੱਖਣਾ ਹੈ।
ਅੱਛਾ, ਇਹ ਕਹਿੰਦੇ ਪਹਿਲਾਂ ਟਾਇਰ ਰੱਖਣਾ, ਕਿਉਂਕਿ ਇਹ ਮੇਰਾ ਫਸਟ ਐਕਸਪੀਰੀਅੰਸ ਹੀ ਹੈਗਾ ਹਨਾ। ਸੋ ਚਲੋ।